ਨਾਭਾ ਤੋਂ ਇੱਕ ਬੇਹੱਦ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਨਾਭਾ ਦੇ ਸੁਖਵਿੰਦਰ ਸਿੰਘ ਦੇ ਘਰ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸੁਰਜੀਤ ਸਿੰਘ ਵੱਲੋਂ ਰੇਡ ਕਰ ਦਿੱਤੀ ਗਈ। ਉਹ ਕਹਿ ਰਹੇ ਹਨ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਉਸਦੇ ਘਰ ਦੇ ਵਿੱਚ ਸ਼ਰਾਬ ਹੈ। ਸੁਖਵਿੰਦਰ ਸਿੰਘ ਮੌਕੇ ਤੇ ਹੈ ਨਹੀਂ ਸੀ, ਪਰ ਜਦੋਂ ਸੁਖਵਿੰਦਰ ਸਿੰਘ ਪਹੁੰਚਿਆ ਤਾਂ ਉਸਨੇ ਨਾਭੇ ਦੀ ਪੁਲਿਸ ਨੂੰ ਉੱਥੇ ਬੁਲਾ ਲਿਆ। ਹੈਰਾਨਗੀ ਤਾਂ ਇਸ ਗੱਲ ਦੀ ਹੋਈ ਕਿ ਜਦੋਂ ਪੱਤਰਕਾਰਾਂ ਵੱਲੋਂ ਸਵਾਲ ਪੁੱਛਿਆ ਗਿਆ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸੁਰਜੀਤ ਸਿੰਘ ਨਾਲ ਕਿ ਤੁਸੀਂ ਕਿਸ ਦੀ ਸ਼ਹਿ ਤੇ ਰੇਡ ਕੀਤੀ ਹੈ, ਕੀ ਤੁਹਾਡੇ ਕੋਲ ਸਰਚ ਵਾਰੰਟ ਹੈ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਸਰਚ ਵਾਰੰਟ ਦੀ ਕੋਈ ਲੋੜ ਨਹੀਂ, ਸਾਨੂੰ ਸੂਚਨਾ ਮਿਲੀ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕਿਸ ਨੇ ਸੂਚਨਾ ਦਿੱਤੀ ਸੀ, ਤੁਸੀਂ ਕਿਸ ਆਧਾਰ ਤੇ ਰੇਡ ਕੀਤੀ ਹੈ, ਤਾਂ ਉੱਥੋਂ ਚਲਦੇ ਬਣੇ। ਹੁਣ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮੇਰੇ ਘਰ ਤਾਂ ਪੁਲਿਸ ਦੀ ਰੇਡ ਹੋਈ ਹੈ, ਮੇਰੀ ਪੂਰੀ ਕਲੋਨੀ ਵਿੱਚ ਬਦਨਾਮੀ ਹੋ ਚੁੱਕੀ ਹੈ, ਇਹ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ, ਪਤਾ ਨਹੀਂ ਕਿਹੜੇ ਠੇਕੇਦਾਰ ਦੇ ਕਹਿਣ ਤੇ ਇਹ ਮੇਰੇ ਨਾਲ ਅਜਿਹਾ ਪਹਿਲਾਂ ਵੀ ਕਰ ਚੁੱਕੇ ਹਨ। ਹੁਣ ਉਸਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਕਾਰਨ ਕੋਈ ਇਨਫੋਰਮੇਸ਼ਨ ਦੀ ਸਾਨੂੰ ਵੀ ਸ਼ਰਾਬ ਰੱਖ ਕੇ ਵੇਚਦਾ।
ਯਾਰ ਉੱਪਰ ਲਾ, ਇੱਥੇ ਲਾ।
ਇੱਕ ਮਿੰਟ ਯਾਰ, ਇੱਥੋਂ ਆਵਾਜ਼ ਆਉਂਦੀ ਹੈ।
ਹਾਂ ਹਾਂ।
ਸੁਖਵਿੰਦਰ ਸਿੰਘ ਉਹ ਬਬਲੀ ਆ ਜਿਹੜਾ ਮੁੰਡਾ, ਤੇ ਉਹ ਫਿਰ ਤਲਾਸ਼ੀ ਲਈ ਆ ਜੀ।
ਤੁਹਾਡੇ ਕੋਲੇ ਸਰਚ ਵਾਰੰਟ ਸੀ, ਮਤਲਬ ਕੀ ਸੀ?
ਨਹੀਂ, ਵਾਰੰਟ ਨਹੀਂ ਸਾਡੇ ਕੋਲੇ ਹੁੰਦੇ, ਐਕਸਾਈਜ਼ ਇੰਸਪੈਕਟਰ ਤਲਾਸ਼ੀ ਲੈ ਸਕਦਾ ਗਾ।
ਅੱਛਾ ਜੀ, ਤੁਹਾਡਾ ਕੀ ਡੈਜ਼ਿਗਨੇਸ਼ਨ ਹੈ ਭਾਜੀ?
ਮੇਰਾ ਇੰਸਪੈਕਟਰ ਜੀ ਸੁਰਜੀਤ ਸਿੰਘ।
ਅੱਛਾ।
ਅੱਛਾ।
ਠੀਕ ਹੈ, ਕਿੱਥੋਂ ਅ,
ਨਾਭੇ ਤੋਂ, ਨਾਭੇ ਤੋਂ।
ਨਾਭੇ ਤੋਂ।
ਅੱਛਾ ਜੀ। ਕੁਛ ਹੋਇਆ ਜੀ ਇੱਥੇ ਬਰਾਮਦ?
ਮਿਲਿਆ ਕੁਝ?
ਨਹੀਂ, ਅੱਜ ਇੱਥੇ ਕੁਝ ਨਹੀਂ ਮਿਲਿਆ ਹੈਗਾ।
ਇਹ ਕਿਸੇ ਗੋ- ਅਹ, ਕਿਹਦੀ ਸ਼ਿਕਾਇਤ ਤੇ ਹੋਇਆਗਾ?
ਨਹੀਂ, ਸ਼ਿਕਾਇਤ ਨਹੀਂ, ਇਨਫੋਰਮੇਸ਼ਨ ਹੁੰਦੀ ਹੈ ਮੁਖਬਰ ਦੀ, ਦੱਸਿਆ ਹੈਗਾ ਸੀਗਾ ਤੇ ਇਹਨੇ।
ਅੱਛਾ ਜੀ।
ਅੱਛਾ ਜੀ।
ਠੀਕ ਹੈ, ਅੱਜ ਨਹੀਂ ਕੁਝ ਮਿਲਿਆ ਹੈਗਾ।
ਅੱਜ ਕੁਝ ਨਹੀਂ ਮਿਲਿਆ। ਇਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਈ ਆ, ਵੀ ਅ, ਵੀ ਦੱਸੋ ਵੀ ਸਾਡਾ ਕੀ
ਇਹ ਸਾਡੀ ਡਿਊਟੀ ਹੈ ਨਾ, ਹੁਣ ਜੇ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਹੁਣ ਸਰਚ ਤਾਂ ਕਰਨਾ ਹੀ ਹੈ। ਇਹਨੇ ਮੋਹਤਬਰ ਬੰਦਿਆਂ ਦੀ ਹਾਜ਼ਰੀ 'ਚ ਕੀਤਾ ਗਾ, ਇਹਨਾਂ ਨੂੰ ਫਰਦ ਤੇ ਸਾਈਨ ਕਰਵਾਇਆ ਵੀ ਕੋਈ ਇਤਰਾਜ਼ ਉਹ ਚੀਜ਼ ਨਹੀਂ ਮਿਲੀ ਹੈਗੀ।
ਠੀਕ ਹੈ।
ਇਹ ਇੰਸਪੈਕਟਰ ਸਾਹਿਬ ਨੂੰ ਮੈਂ ਪਹਿਲਾਂ ਬੇਨਤੀ ਨਾਲ ਕੁਲਵੰਤ ਸਿੰਘ ਖਰੜਾ, ਸਾਬਕਾ ਸਰਪੰਚ ਰੋਟੀ ਖਾਸ ਜੀ।
ਅੱਛਾ, ਕੀ ਕਾਰਨ ਆ ਜਿਹੜੇ ਹੈ ਇਹ ਐਕਸਾਈਜ਼ ਵਿਭਾਗ?
ਕਾਰਨ ਤਾਂ ਜੀ ਦੇਖੋ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਇਹ ਪੰਦਰਾਂ ਵੀਹ ਬੰਦੇ ਆਏ ਨੇ, ਲੇਡੀਜ਼ ਇਕੱਲੀ ਆ ਘਰੇ। ਇਹਨਾਂ ਨੇ ਆ ਕੇ ਕਿਹਾ ਵੀ ਤਲਾਸ਼ੀ ਲੈਣੀ ਹੈ। ਉਹ ਕਹਿੰਦੇ ਵੀ ਆ ਰਿਹਾ ਜਸਵਿੰਦਰ ਸਿੰਘ। ਕਿੰਨਾ ਚਿਰ? ਘੰਟਾ ਘੰਟਾ ਇਹਨਾਂ ਨੇ ਵੇਟ ਕਰੀ ਹੈ, ਬਿਲਕੁਲ ਘੰਟਾ ਵੇਟ ਕਰੀ ਹੈ।
ਅੱਛਾ, ਫਿਰ ਸਾਰੀ ਘਰ ਦੀ ਛਾਣਬੀਣ ਕੀਤੀ?
ਸਾਰੇ ਘਰ ਦੀ ਪੇਟੀਆਂ ਲਾ ਕੇ, ਦਰਾਜ ਤੋਂ ਲਾ ਕੇ, ਕੋਈ ਇਹਨਾਂ ਨੇ ਫ- ਫਰਿੱਜ ਤੱਕ ਸਭ ਕੁਝ ਖੋਲਿਆ, ਕੋਈ ਨਹੀਂ ਛੱਡਿਆ।
ਮਿਲਿਆ ਨਹੀਂ ਕੁਝ ਫਿਰ?
ਕੱਖ ਨਹੀਂ ਮਿਲਿਆ ਇਹਨਾਂ ਨੂੰ, ਨਾ ਕੱਖ ਹੈਗੇ। ਮੈਂ ਪਹਿਲੀ ਬੇਨਤੀ ਕਰਤੀ ਵੀ ਵੀ ਇਹ ਕੰਮ ਹੀ ਨਹੀਂ ਕਰਦੇ।
ਕਰਦਾ ਹੀ ਨਹੀਂ ਹੈਗਾ ਜੀ।
ਅਸੀਂ ਅਸੀਂ ਤਾਂ ਕਰੋੜ ਰੁਪਇਆ ਗੱਡੀਆਂ ਤੇ ਲਾਈ ਬੈਠੇ ਆ, ਇਹ ਵੀ ਆਪਣੇ ਪੈਰਾਂ ਨੂੰ ਦੇਖ ਕੇ ਰੋਂਦੇ ਆ, ਕੰਮ ਫਿਰ ਠੱਪ ਹੋ ਗਿਆ।
ਹੁਣ ਤੁਸੀਂ ਕਾਹਦਾ ਕੰਮ ਕਰਦੇ ਹੋ?
ਹੁਣ ਵੀ ਟੈਕਸੀ ਦਾ ਕੰਮ, ਟੂਰ ਐਂਡ ਟਰੈਵਲ ਦਾ ਜੀ, ਟੂਰ ਟਰੈਵਲ ਦਾ ਕੰਮ ਕਰਦੇ ਆ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਹੈ ਜੀ?
ਹੁਣ ਕੀ ਮੰਗ ਕਰਦੇ ਹੋ?
ਅਸੀਂ ਸਾਡੇ ਨਾਲ ਠੇਕੇਦਾਰ ਨਾਲ ਜਾ ਕੇ ਸਾਡਾ ਇਨਸਾਫ ਹੋਵੇ ਜੀ। ਜਿਹੜਾ ਠੇਕੇਦਾਰ ਸਾਡੇ ਨਾਲ ਰੋਜ਼ ਆ ਜਾਂਦਾ ਜੀ।
ਇਨਸਾਫ਼ ਹੋਣਾ ਚਾਹੀਦਾ।
ਜੇ ਨਾ ਮੰਨ ਲਓ ਸਾਹਿਬ ਨਾ ਆਉਂਦੇ ਨਾਲ, ਕੱਲਾ ਉਹ ਆਉਂਦਾ ਜਾਂ ਆਪਣੇ ਬੰਦੇ ਨਾਲ ਲੈ ਕੇ ਆ ਜਾਂਦਾ। ਉਹ ਤਾਂ ਇੱਥੇ ਮੈਂ ਹੈ ਨਹੀਂ ਸੀ ਪਿੱਛੋਂ ਧਰ ਕੇ ਮੈਨੂੰ, ਜੇ ਮੈਂ ਕੱਲਾ ਆਉਂਦਾ ਤਾਂ ਮੈਨੂੰ ਤੇ ਚਾਰ ਪੇਟੀਆਂ ਪਾ ਕੇ ਮੇਰੇ ਤੇ ਪਰਚਾ ਦੇ ਦਿੰਦੇ।
ਕੌਣ ਆ ਠੇਕੇਦਾਰ?
ਠੇਕੇਦਾਰ ਪਤਾ ਨਹੀਂ ਜੀ ਕੌਣ ਹੈ। ਪਹਿਲਾਂ ਮੇਰੇ ਤੇ ਪਹਿਲਾਂ ਪਰਚੇ ਦਿੱਤੇ ਨੇ ਜੀ, ਪਹਿਲਾਂ ਮੇਰੇ ਤੇ ਦਿੱਤੇ ਨੇ। ਕੋਈ ਸਦਰ ਦਾ ਕੋਈ ਮੁਲਾਜ਼ਮ ਆਇਆ, ਮੁਲਾਜ਼ਮ ਸਾਡੇ ਵਧੀਆ ਨੇ, ਸਦਰ ਦੇ ਬੁਲਾਉਂਦੇ ਮੁਲਾਜ਼ਮਾਂ ਨੂੰ ਦੇ- ਸਾ- ਸਾਨੂੰ ਸਾਨੂੰ ਸਦਰ ਵਾਲੇ ਵੀ ਪਰਚਾ ਦੇ ਸਕਦੇ ਨੇ। ਤੁਹਾਡੇ ਤੁਹਾਨੂੰ ਮੈਂ ਜਾਣਦੇ ਨਹੀਂ ਜੀ, ਮੈਂ ਤਾਂ ਹੁਣ ਤੁਹਾਨੂੰ ਤਾਂ ਹੁਣ ਜਾਣਦਾ, ਮੈਂ ਤਾਂ ਤੁਹਾਡੇ ਤੁਹਾਡੇ ਹੁੰਦੇ ਤੁਹਾਨੂੰ ਦੇਤਾ। ਲੇਕਿਨ ਸਾਡੀ ਪੁਲਿਸ ਸਾਡੀ ਪੁਲਿਸ ਸਦਰ ਪੁਲਿਸ ਸਾਡੇ ਲਵੇ, ਉਹਨਾਂ ਨੂੰ ਬੁਲਾਓ, ਉਹਨਾਂ ਦੀ ਵੀ ਕੋਈ ਇੱਜ਼ਤ ਆ। ਤੁਸੀਂ ਬਿਨਾਂ ਮਤਲਬ ਤੋਂ ਉਹਨਾਂ ਤੋਂ ਬਿਨਾਂ ਹੀ ਆ ਗਏ। ਦੱਸੋ ਜੀ, ਠੇਕੇਦਾਰ ਵਗ ਗਿਆ। ਹੁਣ ਦੇਖੋ, ਠੇਕੇਦਾਰ ਕਿਉਂ ਨਹੀਂ ਆਇਆ ਤੁਹਾਡੇ ਲਵੇ? ਠੇਕੇਦਾਰ ਤੁਹਾਡੇ ਸਾਹਮਣੇ ਵੀ ਆਉਣਾ ਚਾਹੀਦਾ ਸੀ ਵੀ ਭਾਈ ਮੈਂ ਆਉਣਾ। ਕਾਹਦੇ ਮੈਨੂੰ ਦੱਸੋ ਤਾਂ ਸਹੀ। ਮੈਂ ਜੇ ਮੈਂ ਚੋਰ ਹੁੰਦਾ, ਮੈਨੂੰ ਜਿਵੇਂ ਇਹਨਾਂ ਨੇ ਫੋਨ ਕਰਿਆ ਸੀ, ਮੈਂ ਤਾਂ ਉੱਥੇ ਹੀ ਭੱਜ ਜਾਂਦਾ, ਬਿਲਕੁਲ ਭੱਜ ਜਾਂਦਾ ਜੀ। ਮੈਂ ਮੈਂ ਤਾਂ ਕਹਿੰਦਾ ਹੁੰਦਾ ਵੀ ਮੇਰੇ ਘਰੇ ਦਾਰੂ ਫੜੀ ਗਈ, ਮੈਂ ਤਾਂ ਭੱਜ ਗਿਆ, ਮੈਂ ਕੀ ਕਰਾਂ ਹੁਣ। ਲੇਕਿਨ ਇਹ ਬਿਨਾਂ ਮਤਲਬ ਤੋਂ ਥੋੜੇ ਦਿਨਾਂ ਬਾਅਦ ਆ ਜਾਂਦੇ ਨੇ, ਕਦੇ ਕਿਤੇ ਘੇਰ ਲੈਂਦੇ ਨੇ ਮੇਰੀ ਸਕੂਟਰੀ। ਇੱਕ ਦਿਨ ਮੈਂ ਠੇਕੇ ਤੋਂ ਬੋਤਲ ਲੈ ਕੇ ਚੱਲਿਆ, ਇਹਨਾਂ ਨੇ ਮੇਰੇ ਤੇ ਪ- ਪੇਟੀ ਦਾ ਪਰਚਾ ਪਾਤਾ।
ਅੱਛਾ।
ਹਾਂ ਦੱਸੋ, ਇਹ ਕਿਹੜਾ ਕਾਨੂੰਨ ਹੋਇਆ? ਮੈਂ ਪੇਟੀ ਦੀ ਉੱਥੇ ਜਾ ਕੇ ਜ਼ਮਾਨਤ ਕਹਿੰਦੇ ਜ- ਜ਼ਮਾਨਤ ਤੇ ਛੱਡ ਦੋ ਉਹਨੂੰ, ਕੋਈ ਦਿੱਕਤ ਨਹੀਂ। ਲੇਕਿਨ ਉਹ ਪੁਲਿਸ ਵਾਲੇ ਆਪਣੇ ਸਦਰ ਵਾਲੇ ਇਹ ਇੰਨੇ ਵਧੀਆ, ਉਹ ਕਹਿੰਦੇ ਵੀ ਯਾਰ ਕਮਾਲ ਆ ਵੀ ਇੱਕ ਪੇਟੀ ਇਹ ਬੋਤਲ ਕਹਿ ਰਿਹਾ, ਇੱਕ ਬੋਤਲ ਲੈ ਕੇ ਆਏ ਹੋ, ਪੇਟੀ ਕਿੱਥੋਂ ਲਿਆਏ ਹੋ ਤੁਸੀਂ? ਇਹ ਤਾਂ ਤੁਹਾਡੀ ਠੇਕੇ ਦੀ ਆ। ਪਰ ਕੀ ਕਰਨ, ਉਹਨਾਂ ਨੂੰ ਮਜਬੂਰੀ ਆ ਜਦ ਐਕਸਾਈਜ਼ ਵਾਲੇ
ਕਿੰਨੇ ਕਾ ਕਿੰਨੇ ਕਿੰਨੇ ਸਾਈਜ਼ ਦੇ ਕਿੰਨੇ ਕ ਵਿਅਕਤੀ ਆਏ ਨੇ?
ਘੱਟੋ ਘੱਟ ਪੰਦਰਾਂ ਵੀਹ ਜਣੇ ਤੇ ਜੀ, ਨਾਲ ਐਕਸਾਈਜ਼ ਦੇ ਨਾਲ ਲਾ ਕੇ ਪੱਚੀ ਕੁ ਜਣੇ ਤੇ ਜੀ ਇਹ।
ਹੁਣ ਠੇ- ਠੇਕੇਦਾਰ ਕਿੱਥੇ ਆ?
ਠੇਕੇਦਾਰ ਭੱਜ ਗਿਆ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਠੇਕੇਦਾਰ ਨੂੰ ਬੁਲਾਇਆ ਜਾਵੇ, ਸਾਡਾ ਇਨਸਾਫ ਹੋਵੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਵੀ ਇਹ ਕੀ ਧੱਕਾ ਕੀ ਚੱਲ ਰਿਹਾ ਹੈ। ਕੱਲ੍ਹ ਨੂੰ ਫਿਰ ਸਾਡੀ ਇਹ ਤਾਂ ਸਾਡੀ ਮਾਨਹਾਨੀ ਹੈ, ਸਾਡੇ ਸਾਰੇ ਮੁਹੱਲੇ 'ਚ ਬਦਨਾਮੀ ਆ ਵੀ ਇਹ ਤਾਂ ਐਕਸਾਈਜ਼ ਵਾਲੇ ਆ ਗਏ, ਪੁਲਿਸ ਵਾਲੇ ਆ ਗਏ, ਪਤਾ ਨਹੀਂ ਦਾਰੂ ਫੜੀ ਗਈ, ਪਤਾ ਨਹੀਂ ਕੀ ਹੋ ਗਿਆ, ਵੀ ਕੀ ਕੰਮ ਕਰਦੇ ਨੇ। ਆ ਮੇਰੀ ਕੱਲੀ ਕੱਲੀ ਗੱਡੀ ਦੇਖੋ, ਕੱਲੀ ਕੱਲੀ ਗੱਡੀ ਮੇਰੇ ਨਾਮ ਤੇ ਆ, ਪਰਮਿਟ ਪਾਏ ਹੋਏ ਨੇ ਸਾਡੀਆਂ ਗੱਡੀਆਂ ਦੇ, ਪਰਮਿਟ ਗੱਡੀਆਂ ਨੇ।
ਹਾਂਜੀ ਹਾਂ, ਇਹਨਾਂ ਨੂੰ ਕੋਈ ਇਨਫੋਰਮੇਸ਼ਨ ਦੇ ਉੱਤੇ ਆਏ ਸੀਗੇ ਇੱਥੇ ਹੀ। ਸਾਨੂੰ ਇੱਥੋਂ ਫੋਨ ਗਿਆ ਵੀ ਐਂ ਕਰਕੇ ਐਕਸਾਈਜ਼ ਵਾਲੇ ਆਏ ਨੇ, ਅਹ ਆਪਣਾ ਮੌਕੇ ਤੇ ਆਓ। ਅਸੀਂ ਇੱਥੇ ਮੌਕੇ ਤੇ ਆਏ ਜੀ, ਮੌਕੇ ਤੇ।
ਕੁਝ ਮਿਲਿਆ ਮੌਕੇ ਤੇ?
ਨਹੀਂ ਜੀ ਨਹੀਂ, ਕੁਛ ਨਹੀਂ ਮਿਲਿਆ।
ਫਿਰ ਐਕਸਾਈਜ਼ ਵਾਲੇ ਚਲੇ ਗਏ ਹੁਣ?
ਐਕਸਾਈਜ਼ ਵਾਲੇ ਚਲੇ ਗਏ ਜੀ।
ਐਕਸਾਈਜ਼ ਵਾਲੇ ਤੁਹਾਨੂੰ ਨਾਲ ਲੈ ਕੇ ਅੱਗੇ ਆਉਂਦੇ ਹੁੰਦੇ ਆ ਜਾਂ ਆਪ ਵੀ ਆ ਸਕਦੇ ਆ?
ਆਪ ਵੀ ਆ ਸਕਦੇ ਆ,
ਅਕੋਰਡਿੰਗ ਟੂ ਕਾਨੂੰਨ ਦੇ ਮੁਤਾਬਕ ਆਪ ਵੀ ਆ ਸਕਦੇ ਆ?
ਆ ਸਕਦੇ ਜੀ।
ਅੱਛਾ।
ਅੱਛਾ, ਜਿਨ੍ਹਾਂ ਦੇ ਰੇਡ ਮਾਰੇ ਫਿਰ ਤੁਹਾਨੂੰ ਇਹਨਾਂ ਨੇ ਬੁਲਾਇਆ ਵੀ ਤੁਸੀਂ ਆ?
ਹਾਂਜੀ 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 ਹਾਂਜੀ, ਥਾਣੇ ਤੇ ਆਓ।
ਠੇਕੇਦਾਰ ਵੀ ਚਲਾ ਗਿਆ ਇੱਥੋਂ ਜੀ?
ਠੇਕੇਦਾਰ ਮੈਂ ਦੇਖੀ ਨਹੀਂ ਜੀ, ਇੱਥੇ ਹੀ ਖੜਾ ਦੀ ਬਾਹਰ ਉਹ ਤਾਂ।
Aone punjabi TV ਦੇ ਲਈ ਨਾਭਾ ਤੋਂ ਗੁਰਪ੍ਰੀਤ ਬਰਸੜ ਦੀ ਰਿਪੋਰਟ।